ਤੇ ਅਸੀਂ ਆਪਦੀ ਸੰਗਤਾਂ ਨੂੰ ਹੋਰ ਅਪੀਲ ਕਰਦੇ ਹਾਂ ਤੇ ਵੱਧ ਤੋਂ ਵੱਧ ਪਹੁੰਚੋ, ਤੋੜੇ ਲੈ ਕੇ ਆਓ, ਮਿੱਟੀ ਲੈ ਕੇ ਆਓ, ਤੋੜੇ ਭਰ ਕੇ ਲਿਆਓ, ਜਿਸ ਤਰ੍ਹਾਂ ਵੀ ਹੁੰਦੀ ਸੇਵਾ ਆਪਦੀ ਇੱਥੇ ਸੇਵਾ ਕਰੋ।
ਨਰੇਗਾ ਵਗੈਰਾ ਵੀ ਲੱਗੀ ਹੋਈ ਇੱਥੇ?
ਹਾਂਜੀ, ਲੱਗੀ ਆ, ਨਰੇਗਾ ਵੀ ਲੱਗੀ।
ਠੀਕ ਹੈ ਜੀ। ਕਿਹੜੀ ਉਸ ਸਾਈਡ ਤੇ ਲੱਗੀ ਹੈ?
ਹਾਂਜੀ, ਉਹ ਪਰਲੇ ਬੰਨੇ ਉਧਰ ਵੀ ਕਰੇਟ ਸੁੱਟਣ ਡਏ ਆ।
ਠੀਕ ਹੈ।
ਇੱਧਰ ਸਾਡੇ ਆਏ ਮੁੰਡੇ ਆ, ਸੇਵਾ ਆਏ ਆ, ਅੱਜ ਫਰੀਦਕੋਟੋਂ ਵੀ ਆਏ ਆ, ਕੱਲ ਗੋਇੰਦਵਾਲੋਂ, ਜਲੰਧਰੋਂ, ਬੜੀ ਦੂਰ ਦੂਰ ਤੱਕ ਸੇਵਾ ਆਉਣ ਡਈ ਆ।
ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਵੱਧ ਤੋਂ ਵੱਧ ਹੱਥ ਜੋੜ ਕੇ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਆਓ, ਤੋੜੇ ਲੈ ਕੇ ਆਓ, ਮਿੱਟੀ ਲੈ ਕੇ ਆਓ, ਤੋੜੇ ਭਰ ਕੇ ਲੈ ਕੇ ਆਵੇ, ਜਿਸ ਤਰ੍ਹਾਂ ਵੀ ਕਿਸੇ ਦੀ ਸੰਯੋਗ ਆ ਉਸ ਤਰ੍ਹਾਂ ਪਾਓ। ਹਾਂ, ਬਹੁਤ ਸੰਗਤ ਦੀ ਲੋੜ ਇੱਥੇ। ਹਾਂਜੀ, ਪ੍ਰਸ਼ਾਸਨ ਤਾਂ ਮਦਦ ਕਰਨ ਹੀ ਡਿਆ ਵਾ।
ਠੀਕ ਹੈ ਜੀ।
ਤੇ ਹੁਣ ਸੰਗਤਾਂ ਵੀ ਨਾਲ ਸਹਿਯੋਗ ਪੂਰਾ ਦੇਣ।
ਠੀਕ ਹੈ ਜੀ।
ਹਾਂਜੀ।
ਨੌਜਵਾਨਾਂ ਦੇ ਹੌਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਸਹਿਯੋਗ ਆ ਨੌਜਵਾਨਾਂ ਦਾ। ਆ ਨਾਲ ਮਿੱਟੀ ਲੈ ਕੇ ਜਿਹੜੇ ਆਏ ਆ ਸਿੰਘ, 25-30 ਜਾਣੇ ਆਏ ਆ, ਨਾਲ ਇਹੋ ਲੱਗੇ ਆ ਮੁੰਡੇ ਆਵੇ ਜਿਹੜੇ ਉੱਥੋਂ ਆਏ, ਮੋਗੇ ਵੱਲੋਂ ਆਏ ਆ, ਨਾਲ ਇਹ ਵੀ ਲੱਗੇ ਆ। ਹੁਣ ਇਹ ਸ਼ਾਮਾਂ ਤੱਕ ਜਿਹੜਾ ਵੀ ਆਉਂਦਾ ਵਾ, ਮਿੱਟੀ ਲੈ ਕੇ ਆਉਂਦਾ, ਕੋਈ ਤੋੜੇ ਮਿੱਟੀ ਲੈ ਕੇ ਜਿਸ ਤਰ੍ਹਾਂ ਵੀ ਆਉਂਦਾ, ਉਹ ਆਪਦੇ ਸਾਰੀ ਦਿਹਾੜੀ ਲੱਗਦਾ, ਰਾਤ ਨੂੰ ਇੱਥੋਂ ਜਾਂਦਾ।
ਠੀਕ ਹੈ। ਜਿਹੜੀ ਮਿੱਟੀ ਵਗੈਰਾ ਲਈ ਜਾਂਦੀ ਜਾਂ ਰੋੜੀ ਵਗੈਰਾ ਮੁੱਲ ਲਈ ਜਾਂਦੀ ਕਿ ਫ੍ਰੀ ਲਈ ਜਾਂਦੀ?
ਨਹੀਂ, ਰੋੜੀ ਦਾ ਫ੍ਰੀ, ਤੇਲ ਸਾਡਾ, ਟਰੈਕਟਰ ਸਾਡੇ ਆਪ ਦੇ ਲੱਗੇ ਆ।
ਠੀਕ ਹੈ ਜੀ।
ਹਾਂ, ਇਹ ਟਰੈਕਟਰ 40-50 ਟਰੈਕਟਰ ਲੱਗੇ ਆ, ਨਾਲ ਚਾਰ ਜੇਸੀਬੀਆਂ, ਇੱਕ ਕੋਕਲੇਨ ਲੱਗੇ ਆ।
ਠੀਕ ਹੈ ਜੀ। ਡੀਜ਼ਲ ਵਗੈਰਾ ਪਾ ਰਹੇ ਹੋ?
ਹਾਂਜੀ, ਡੀਜ਼ਲ ਪਾ ਰਹੇ।
ਤਾਂ ਪਿੰਡ ਅਸੀਂ ਕਾਲੇ ਕੇ ਹਿਥਾੜ ਜ਼ਿਲ੍ਹਾ ਫਿਰੋਜ਼ਪੁਰ ਪਹੁੰਚੇ ਹਾਂ। ਗੁਰਦੁਆਰਾ ਢਾਬਸਰ ਨੇੜੇ ਬਨਾਲਾ ਪੁਲ, ਜਿਹੜਾ ਬਨਾਲਾ ਪਿੰਡ ਹੈ, ਉਸ ਦੇ ਨੇੜੇ ਜਿਹੜੇ ਵੱਡੇ ਪੱਧਰ ਤੇ ਸੇਵਾਵਾਂ ਚੱਲ ਰਹੀਆਂ। ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਜੋ ਵੀ ਹਾਲਾਤ ਨੇ, ਇਸ ਸਾਈਡ ਤੋਂ ਤੁਸੀਂ ਤਸਵੀਰਾਂ ਵੇਖੋ। ਵੱਡੇ ਪੱਧਰ ਤੇ ਜਿਹੜਾ ਪਿਛਲੇ ਕੋਈ 14-15 ਦਿਨ ਤੋਂ, ਜਿਹੜਾ 20 ਦਿਨ ਤੋਂ ਇੱਥੇ ਸਤਲੁਜ ਦਰਿਆ ਦੇ ਹੜ੍ਹ ਨੇ ਜਿਹੜੀ ਢਾਹ ਲਾਈ ਹੈ, ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਕਵਰੇਜ ਕਰਨ ਪਹੁੰਚੇ ਹਾਂ। ਤਾਂ ਇੱਥੇ ਸੰਤ ਮਹਾਂਪੁਰਖ ਬਾਬਾ ਨਿਰਮਲ ਸਿੰਘ ਯੂਬੀ ਉਹ ਵੀ ਬੈਠੇ ਹੋਏ ਆ, ਤਾਂ ਸੰਗਤਾਂ ਨੂੰ ਆਸ਼ੀਰਵਾਦ ਦੇ ਰਹੇ ਹੈਗੇ। ਸੋ ਵੱਡੀ ਗੱਲ ਹੈਗੀ ਕਿ ਨੌਜਵਾਨਾਂ ਨੇ ਵੱਡੇ ਪੱਧਰ ਤੇ ਜਿਹੜਾ ਹੰਭਲਾ ਮਾਰਿਆ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਮਿੱਟੀ ਆ ਰਹੀ ਹੈ, ਹਰੇਕ ਤਰ੍ਹਾਂ ਦੇ ਰੈਕ, ਗੱਟੂ, ਤਾਂ ਜਿਹੜਾ ਇੱਟਾਂ ਰੋੜੇ ਵੀ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਆ ਰਿਹਾ। ਹਰੇਕ ਤਰ੍ਹਾਂ ਦੀ ਸਹੂਲਤ ਇੱਥੇ ਜਿਹੜੇ ਸਾਡੇ ਨੌਜਵਾਨਾਂ ਨੇ, ਪ੍ਰਸ਼ਾਸਨ ਨੇ ਜਿਹੜਾ ਮੁਹੱਈਆ ਕਰਾਈ ਹੈਗੀ ਹੈ। ਇਹ ਆਰਮੀ ਵਗੈਰਾ ਵੀ ਇੱਥੇ ਆ ਰਹੀ ਹੈਗੀ, ਸੋ ਆਪਾਂ ਉੱਥੇ ਗੱਲਬਾਤ ਕਰ ਲਾਂਗੇ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਆਪਣਾ ਗੁਰਪ੍ਰੀਤ ਸਿੰਘ, ਸਰਪੰਚ ਫਰੀਦੇ ਵਾਲੇ ਤੋਂ ਜੀ।
ਫਰੀਦੇ ਵਾਲੇ ਤੋਂ।
ਹਾਂਜੀ।
ਤਾਂ ਕੀ ਹਾਲਾਤ ਬਾਈ ਜੀ, ਕਿਸ ਤਰ੍ਹਾਂ ਸੇਵਾਵਾਂ ਚੱਲ ਰਹੀਆਂ ਜੀ?
ਵੀਰ ਜੀ, ਬਹੁਤ ਵਧੀਆ ਚੱਲ ਰਹੀਆਂ, ਲੋਕਾਂ ਦਾ ਬਹੁਤ ਸਹਿਯੋਗ ਆ ਤੇ ਸਰਕਾਰ ਵੀ ਬਹੁਤ ਵਧੀਆ ਸਾਡਾ ਸਹਿਯੋਗ ਦੇ ਰਹੀ ਆ।
ਠੀਕ ਹੈ।
ਸਾਡੇ ਕੋਲ ਕੁਝ ਦਿਨ ਪਹਿਲਾਂ ਰਣਬੀਰ ਸਿੰਘ ਭੁੱਲਰ ਐਮਐਲਏ ਫਿਰੋਜ਼ਪੁਰ ਸ਼ਹਿਰੀ ਪਹੁੰਚੇ ਸੀ।
ਠੀਕ ਹੈ।
ਜਿਨ੍ਹਾਂ ਨੇ ਨਾਲ ਡੀਸੀ ਮੈਡਮ, ਭੁਪਿੰਦਰ ਸਿੰਘ ਐਸਐਸਪੀ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਸਾਡੇ ਕੋਲ ਪਹੁੰਚੇ ਸੀ ਸਾਰੇ।
ਠੀਕ ਹੈ।
ਜਿਨ੍ਹਾਂ ਨੇ ਸਾਨੂੰ ਕਰੇਟ ਮੁਹੱਈਆ ਕਰਾਏ ਆ, ਜੰਬੋ ਬੈਗ ਮੁਹੱਈਆ ਕਰਵਾਏ ਆ, ਆਰਮੀ ਦੀ ਡਿਊਟੀ ਨਾਲ ਲਾਈ ਹੋਈ ਆ।
ਠੀਕ ਹੈ।
ਜਵਾਨ ਮਿਲੇ ਹੋਏ ਆ ਕੁਛ ਸਾਨੂੰ 45 ਤੋਂ 50 ਜਵਾਨ ਜਿਹੜੇ ਨਰੇਗਾ ਦੇ ਦਿੱਤੇ ਹੋਏ ਆ, ਉਹ ਕੰਟੀਨਿਊ ਕੰਮ ਕਰ ਰਹੇ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਉਹ ਸਾਹਮਣੇ ਲੱਗੇ ਉਧਰ?
ਹਾਂਜੀ, ਉਹ ਆਰਮੀ ਵਾਲੇ ਉਧਰ ਸਾਹਮਣੇ ਲੱਗੇ ਹੋਏ ਆ।
ਠੀਕ ਹੈ।
ਤੇ ਉਹ ਕੰਮ ਕਰ ਰਹੇ ਆ।
ਠੀਕ ਹੈ।
ਹਾਂਜੀ।
ਤਾਂ ਇਹ ਜਿਹੜੇ ਨੌਜਵਾਨ ਸੇਵਾ ਕਰ ਰਹੇ ਉਹਨਾਂ ਦੇ ਬਾਰੇ ਕੀ ਕਹਿਣਾ?
ਬਹੁਤ ਧੰਨਵਾਦ, ਨੌਜਵਾਨ ਬਹੁਤ ਉਤਸ਼ਾਹ ਨਾਲ ਸੇਵਾ ਕਰ ਰਹੇ ਆ। ਸਾਡੇ ਵੱਡੇ ਛੋਟੇ ਵੀਰ ਜਿੰਨੇ ਵੀ ਆ, ਕੋਈ ਤੋੜੇ ਲੈ ਕੇ ਆ ਰਿਹਾ ਏ, ਕੋਈ ਕਰੇਟ ਭਰਾ ਕੇ ਨਾਲ ਲਾ ਰਿਹਾ ਏ।
ਠੀਕ ਹੈ।
ਤੇ ਬਹੁਤ ਸੇਵਾ ਕਰ ਰਿਹਾ।
ਠੀਕ ਹੈ।
ਬਾਕੀ ਅਜੇ ਵੀ ਬਹੁਤ ਨੌਜਵਾਨਾਂ ਦੇ ਪਹੁੰਚਣ ਦੀ ਲੋੜ ਹੈ ਇੱਥੇ। ਮਿੱਟੀ ਦੀ ਬੜੀ ਲੋੜ ਆ। ਇੱਕ ਜਿਹੜੀ ਇਹ ਲਾਲ ਰੋੜੀ ਆ, ਇੱਟਾਂ ਰੋੜੇ ਲੱਦ ਕੇ ਲਿਆ ਰਹੇ ਭੱਠਿਆਂ ਤੋਂ।
ਠੀਕ।
ਇਹ ਹੁਣ ਅਸੀਂ ਅਟਾਰੀ ਤੋਂ ਲਿਆ ਰਹੇ ਹਾਂ, ਜਿਹੜੇ 22-24 ਕਿਲੋਮੀਟਰ ਦੂਰ ਆ।
ਠੀਕ ਹੈ।
ਤੇ ਇਹ ਵੀ ਅਸੀਂ ਬੇਨਤੀ ਕਰਾਂਗੇ, ਜਿਹੜੇ ਭੈਣ ਭਰਾ ਆਉਂਦੇ ਆ, ਉਹ ਵੀ ਕਿਤੇ ਦੂਰੋਂ ਇੱਟਾਂ ਰੋੜੇ ਲੱਦ ਕੇ ਲੈ ਆਉਣ ਇੱਦਾਂ ਰੋੜੀ, ਤੇ ਬਹੁਤ ਵਧੀਆ ਚੀਜ਼ ਆ।
ਠੀਕ ਹੈ।
ਹਾਂਜੀ।
ਤੇ ਜਿੰਨੀਆਂ ਵੀ ਇੱਥੇ ਸੇਵਾਵਾਂ ਚੱਲ ਰਹੀਆਂ, ਕਿਸ ਤਰ੍ਹਾਂ ਦਾ, ਕਿਸ ਕਿਸ ਤਰ੍ਹਾਂ ਦਾ ਸਹਿਯੋਗ ਹੈ, ਜਾਂ ਮਹਾਂਪੁਰਖਾਂ ਦਾ ਕਿਸੇ ਦਾ ਸਹਿਯੋਗ ਹੈ, ਨੌਜਵਾਨਾਂ ਦਾ ਸਹਿਯੋਗ ਹੈ, ਇਲਾਕੇ ਦਾ ਸਹਿਯੋਗ ਹੈ,
ਬਹੁਤ ਵਧੀਆ ਸਹਿਯੋਗ ਜੀ, ਸਾਰੇ ਮਹਾਂਪੁਰਖ ਵੀ ਆ ਰਹੇ ਆ।
ਠੀਕ ਹੈ ਜੀ।
ਤੇ ਇਲਾਕੇ ਦੇ ਨੌਜਵਾਨ ਵੀਰ, ਪਾਸੋਂ ਦੂਰੋਂ ਸੰਗਤ ਆਣ ਕੇ ਸੇਵਾ ਕਰ ਰਹੀ ਆ, ਦੂਰੋਂ ਦੂਰੋਂ ਵੀਰ ਆ ਰਹੇ ਆ।
ਠੀਕ ਹੈ ਜੀ।
ਤੇ ਇਹ ਬੇਨਤੀ ਆ ਵੀ ਜਿਸ ਤਰ੍ਹਾਂ ਹੁਣ ਤੁਸੀਂ ਆਹ ਦੇਖ ਲਿਆ ਸਾਰਾ ਵੀ ਢਾਹ ਬਹੁਤ ਜ਼ਿਆਦਾ ਦੂਰੋਂ ਲੱਗੀ ਹੋਈ ਆ, ਠੀਕ ਹੈ ਨਾ? ਤੇ ਇੱਥੇ ਮਿੱਟੀ ਦੀ, ਤੋੜਿਆਂ ਦੀ ਤੇ ਤੁਹਾਨੂੰ ਦੱਸਿਆ ਲਾਲ ਰੋੜੀ ਦੀ ਬਹੁਤ ਲੋੜ ਆ। ਇੱਕ ਇਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਡੀਜ਼ਲ ਦੀ ਕੋਈ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ।
ਠੀਕ ਹੈ।
ਜੇ ਕੋਈ ਮਾਇਆ ਦੀ ਕਰ ਸਕਦੇ ਆ, ਉਹ ਵੀ ਮਹਾਂਪੁਰਖਾਂ ਨੂੰ ਆਪ ਮਿਲ ਕੇ ਸੇਵਾ ਕਰਨ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦੇ ਅਕਾਊਂਟ 'ਚ ਪਾਇਆ ਜਾਵੇ।
ਠੀਕ ਹੈ।
ਤੇ ਪਹੁੰਚ ਕੇ ਸੇਵਾ ਕਰਨ, ਇਹਨਾਂ ਚੀਜ਼ਾਂ ਦੀ ਬਹੁਤ ਲੋੜ ਆ।
ਠੀਕ ਹੈ ਬਾਈ, ਧੰਨਵਾਦ ਜੀ।
Thank you ਵੀਰੇ।
ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਚਮਕੌਰ ਸਿੰਘ।
ਪਿੰਡ ਕਿਹੜਾ ਬਾਈ ਜੀ?
ਬਸਤੀ ਕਿਸ਼ਨ ਸਿੰਘ ਵਾਲੀ।
ਠੀਕ ਹੈ ਜੀ, ਇੱਥੇ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਬਾਈ ਜੀ?
ਸੇਵਾਵਾਂ ਇੱਥੇ ਆ ਢਾਹ ਲੱਗੀ ਆ ਤੇ ਅਸੀਂ ਤਾਂ ਅੱਗੇ ਵੀ ਅਪੀਲ ਕੀਤੀ ਸੀ ਵੀ ਤੋੜੇ ਭਰ ਕੇ ਲਿਆਵੇ ਸੰਗਤ ਵੱਧ ਤੋਂ ਵੱਧ ਤੇ ਸੰਗਤ ਆਪਦੇ ਹੱਥੀਂ ਸੇਵਾ ਆਣ ਕੇ ਕਰੇ ਨਾਲ। ਹੋਰ ਵੀ ਜਿਹੜੀ ਵੀ ਕਿਸੇ ਰਕਮ ਦੀ ਸੇਵਾ ਕਰਨੀ ਆ, ਕੋਈ ਮਾਇਆ ਦੀ ਕਰਨੀ, ਕੋਈ ਤੇਲ ਦੀ ਕਰਨੀ, ਉਹ ਵੀ ਸੰਗਤ ਆਪਦੀ ਕਰੇ।
ਠੀਕ ਹੈ।
ਤੇ ਵੱਧ ਤੋਂ ਵੱਧ ਸੰਗਤਾਂ ਕੋ ਤੋੜੇ ਭਰ ਕੇ ਲਿਆਉਣ ਮਿੱਟੀ ਦੇ, ਇਹਦੀ ਲੋੜ ਆ, ਤੋੜੇ ਖਾਲੀਆਂ ਦੀ ਲੋੜ ਆ, ਹਰ ਕਿਸੇ ਚੀਜ਼ ਦੀ ਲੋੜ ਆ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਕਿੰਨਾ ਵੱਲੋਂ ਸੇਵਾ ਕੀਤੀ ਜਾ ਰਹੀ ਸੀ ਜੇ ਆਪਾਂ ਗੱਲ ਕਰਦੇ ਹਾਂ, ਜਿੱਥੇ ਸੇਵਾਦਾਰ ਵੱਡੇ ਪੱਧਰ ਤੇ ਲੱਗੇ ਆ, ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਰਾਜਨੀਤਿਕ ਧਿਰ ਵੱਲੋਂ?
ਇਹ ਸੇਵਾ ਹਾਂਜੀ, ਰਾਜਨੀਤਿਕ ਸੇਵਾ ਸਰਕਾਰ ਵੀ ਕਰਨ ਡਈ, ਨਾਲ ਫੌਜ ਲਾਈ ਆ, ਨਾਲ ਕੋਈ ਤੇਲ ਦੇਣ ਡਈ ਸਰਕਾਰ ਆ।
ਠੀਕ ਹੈ ਜੀ।
ਕੋਈ ਸਾਡੀ ਜਿਹੜੀਆਂ ਸੰਗਤਾਂ ਵਾ, ਉਹ ਵੀ ਸਹਿਯੋਗ ਦੇਣ ਡਈਆਂ ਵਾ। ਤੇ ਅਸੀਂ ਆਪਦੀ ਸੰਗਤਾਂ ਨੂੰ ਹੋਰ ਅਪੀਲ ਕਰਦੇ ਆ।
ਠੀਕ ਹੈ।
ਤੇ ਵੱਧ ਤੋਂ ਵੱਧ ਪਹੁੰਚੋ, ਤੋੜੇ ਲੈ ਕੇ ਆਓ, ਮਿੱਟੀ ਲੈ ਕੇ ਆਓ, ਤੋੜੇ ਭਰ ਕੇ ਲਿਆਓ, ਜਿਸ ਤਰ੍ਹਾਂ ਵੀ ਹੁੰਦੀ ਸੇਵਾ ਆਪਦੀ ਇੱਥੇ ਸੇਵਾ ਕਰੋ।
ਨਰੇਗਾ ਵਗੈਰਾ ਵੀ ਲੱਗੀ ਹੋਈ ਇੱਥੇ?
ਹਾਂਜੀ, ਲੱਗੀ ਆ, ਨਰੇਗਾ ਵੀ ਲੱਗੀ।
ਠੀਕ ਹੈ ਜੀ। ਕਿਹੜੀ ਉਸ ਸਾਈਡ ਤੇ ਲੱਗੀ ਹੈ?
ਹਾਂਜੀ, ਉਹ ਪਰਲੇ ਬੰਨੇ ਉਧਰ ਵੀ ਗ੍ਰੇਡ ਸੁੱਟਣ ਡਈ ਆ।
ਠੀਕ ਹੈ।
ਇੱਧਰ ਸਾਡੇ ਆਏ ਮੁੰਡੇ ਆ, ਸੇਵਾ ਆਏ ਆ, ਅੱਜ ਫਰੀਦਕੋਟੋਂ ਵੀ ਆਏ ਆ।
ਠੀਕ ਹੈ।
ਕੱਲ ਗੋਇੰਦਵਾਲੋਂ, ਜਲੰਧਰੋਂ, ਬੜੀ ਦੂਰ ਦੂਰ ਤੱਕ ਸੇਵਾ ਆਉਣ ਡਈ ਆ।
ਠੀਕ ਹੈ ਜੀ।
ਤੇ ਬਾਕੀ ਵੱਧ ਤੋਂ ਵੱਧ ਹੱਥ ਜੋੜ ਕੇ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਆਓ, ਤੋੜੇ ਲੈ ਕੇ ਆਓ, ਮਿੱਟੀ ਲੈ ਕੇ ਆਓ, ਤੋੜੇ ਭਰ ਕੇ ਲੈ ਕੇ ਆਵੇ, ਜਿਸ ਤਰ੍ਹਾਂ ਵੀ ਕਿਸੇ ਦੀ ਸੰਯੋਗ ਆ ਉਸ ਤਰ੍ਹਾਂ ਪਾਓ। ਹਾਂ, ਬਹੁਤ ਸੰਗਤ ਦੀ ਲੋੜ ਇੱਥੇ।
ਠੀਕ ਹੈ ਜੀ। ਹਾਂਜੀ। ਇਹ ਵੱਡੇ ਪੱਧਰ ਤੇ ਜਿਹੜੀਆਂ ਹਰੇਕ ਤਰ੍ਹਾਂ ਦੀ ਸੇਵਾਵਾਂ ਇੱਥੇ ਲੋੜ ਹੈਗੀ ਹੈ, ਨੌਜਵਾਨਾਂ ਦੀ ਲੋੜ ਹੈਗੀ ਹੈ, ਪ੍ਰਸ਼ਾਸਨ ਦੀ ਵੀ ਲੋੜ ਹੈਗੀ ਹੈ, ਗੱਟਿਆਂ ਦੀ ਵੀ।
ਹਾਂਜੀ। ਹਾਂਜੀ, ਪ੍ਰਸ਼ਾਸਨ ਤਾਂ ਮਦਦ ਕਰਨ ਹੀ ਡਿਆ ਵਾ।
ਠੀਕ ਹੈ ਜੀ।
ਤੇ ਹੁਣ ਸੰਗਤਾਂ ਵੀ ਨਾਲ ਸਹਿਯੋਗ ਪੂਰਾ ਦੇਣ।
ਠੀਕ ਹੈ ਜੀ।
ਹਾਂਜੀ।
ਨੌਜਵਾਨਾਂ ਦੇ ਹੌਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਸਹਿਯੋਗ ਆ ਨੌਜਵਾਨਾਂ ਦਾ ਆ, ਨਾਲ ਮਿੱਟੀ ਲੈ ਕੇ ਜਿਹੜੇ ਆਏ ਆ ਸਿੰਘ, 25-30 ਜਾਣੇ ਆਏ ਆ, ਨਾਲ ਇਹੋ ਲੱਗੇ ਆ ਮੁੰਡੇ ਆਵੇ ਜਿਹੜੇ ਉੱਥੋਂ ਆਏ, ਮੋਗਿੱਲੋਂ ਆਏ ਆ, ਨਾਲ ਇਹ ਵੀ ਲੱਗੇ ਆ। ਹੁਣ ਇਹ ਸ਼ਾਮਾਂ ਤੱਕ ਜਿਹੜਾ ਵੀ ਆਉਂਦਾ ਵਾ, ਮਿੱਟੀ ਲੈ ਕੇ ਆਉਂਦਾ, ਕੋਈ ਤੋੜੇ ਮਿੱਟੀ ਲੈ ਕੇ, ਜਿਸ ਤਰ੍ਹਾਂ ਵੀ ਆਉਂਦਾ, ਉਹ ਆਪਦੇ ਸਾਰੀ ਦਿਹਾੜੀ ਲੱਗਦਾ, ਰਾਤ ਨੂੰ ਇੱਥੋਂ ਜਾਂਦਾ।
ਠੀਕ ਹੈ। ਜਿਹੜੀ ਮਿੱਟੀ ਵਗੈਰਾ ਲਈ ਜਾਂਦੀ ਜਾਂ ਰੋੜੀ ਵਗੈਰਾ ਮੁੱਲ ਲਈ ਜਾਂਦੀ ਕਿ ਫ੍ਰੀ ਲਈ ਜਾਂਦੀ?
ਨਹੀਂ, ਰੋੜੀ ਦਾ ਫ੍ਰੀ, ਤੇਲ ਸਾਡਾ, ਟਰੈਕਟਰ ਸਾਡੇ ਆਪਦੇ ਲੱਗੇ ਆ।
ਠੀਕ ਹੈ ਜੀ।
ਹਾਂ, ਇਹ ਟਰੈਕਟਰ 40-50 ਟਰੈਕਟਰ ਲੱਗੇ ਆ, ਨਾਲ ਚਾਰ ਜੇਸੀਬੀਆਂ, ਇੱਕ ਕੋਪਲੇਨ ਲੱਗੇ ਆ।
ਠੀਕ ਹੈ ਜੀ। ਡੀਜ਼ਲ ਵਗੈਰਾ ਪਾ ਰਹੇ ਹੋ?
ਹਾਂਜੀ, ਡੀਜ਼ਲ ਪਾ ਰਹੇ ਆ।
ਠੀਕ ਹੈ, ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।